ਪੀਤੀਪੁਰ ਪਿੰਡ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਨਵੀਂ ਮਸ਼ੀਨ ਬਣਾਈ ਆ ਕਣਕ ਵੀਜੰਦੀ ਪਰਾਲੀ ਜਿਹੜੀ ਸਾਂਭਦੀ ਆ ਨਾਲ-ਨਾਲ ਤੇ ਨਾਲ-ਨਾਲ ਉਹ ਕਣਕ ਬੀਜਦੀ ਆ ਬਹੁਤ ਹੀ ਇਹ ਤਰੀਕਾ ਸਸਤਾ ਤੇ ਟਿਕਾਊ ਔਰ ਕਿਸਾਨ ਦੀ ਬਹੁਤ ਜ਼ਿਆਦਾ ਬਚਤ ਆ ਉਹ ਬਣਾਈਆ ਵੀਸੀ ਸਾਹਿਬ ਡਾਕਟਰ ਗੋਸ਼ਲ ਸਾਹਿਬ ਅੱਜ ਇੱਥੇ ਖੁਦ ਆਏ ਨੇ ਡਾਇਰੈਕਟਰ ਐਕਸਟੈਂਸ਼ਨ ਸਾਹਿਬ ਆਏ ਨੇ ਜਸਵੀਰ ਸਿੰਘ ਗਿੱਲ ਉਹ ਉਹ ਵੀ ਨਾਲ ਆਇਨੇ ਯੂਨੀਵਰਸਿਟੀ ਦੀ ਪੂਰੀ ਟੀਮ ਇੱਥੇ ਆਈ ਆ ਇਹ ਦਿਖਾਉਣ ਵਾਸਤੇ ਆਹ ਦੇਖੋ ਜੀ ਕਨਕ ਖੜੀ ਆ ਆਹ ਕਨਕ ਖੜੀ ਆ ਉਸ ਮਸ਼ੀਨ ਦੇ ਨਾਲ ਵਿਜੀ ਹੋਈ ਔਰ ਇਸ ਕਨਕ ਦੇ ਵਿੱਚ ਫਾਇਦੇ ਜੋ ਹੁਣੇ-ਹੁਣੇ ਵੀ ਸੀ ਸਾਹਿਬ ਨੇ ਦੱਸੇ ਨੇ ਇਹਦੇ ਵਿੱਚ ਪਹਿਲੀ ਗੱਲ ਤਾਂ ਝੋਨੇ ਦੀ ਜਦੋਂ ਕਟਾਈ ਕੀਤੀ ਆ ਕੰਬਾਈਨ ਦੇ ਨਾਲ ਹੀ ਮਸ਼ੀਨ ਲਾ ਕੇ ਨਾਲ ਹੀ ਕਨਕ ਵਿੱਚ ਸੀ ਉਹ ਜੋ ਸੁਪਰ ਸੀਟਰ ਨਾਲ ਜੋ ਦੂਜਾ ਉਹ 2-3000 ਰੁਪਿਆ ਉਹ ਵੀ ਬਚਿਆ ਦੂਜਾ ਇਹਦੇ ਵਿੱਚ ਕੋਈ ਕੱਖ ਨਹੀਂ ਕੋਈ ਗੁੱਲੀ ਡੰਡਾ ਨਹੀਂ ਕੋਈ ਵੀੜ ਨਹੀਂ ਵੀਡੀ ਸਾਈਡ ਦੀ ਲੋਡ ਨਹੀਂ ਪਈ ਉਹ ਬਚਿਆ ਤੀਜਾ ਇਹਦੇ ਵਿੱਚ ਯੂਰੀਆ ਜਿੰਨਾ ਆਮ ਪਾਉਂਦੇ ਉਹ ਤੋਂ ਅੱਧਾ ਪਾਇਆ ਅਗਲੀ ਵਾਰੀ ਉਹਦੀ ਲੋਡ ਵੀ ਨਹੀਂ ਪੈਣੀ ਪਰਾਲੀ ਦੀ ਖਾਦ ਨਹੀਂ ਆ ਪੂਰੀ ਦੀ ਪੂਰੀ ਚੌਥਾ ਇਹਦੀਆਂ ਜੜਾਂ ਇੰਨੀਆਂ ਮਜ਼ਬੂਤ ਆ ਕਿ ਮੀਂਹ ਪਿਆ ਨੇਰੀਆਂ ਆ ਇਹ ਡਿੱਗੀ ਨਹੀਂ ਬਿਲਕੁਲ ਆ ਦੇਖੋ ਇੰਨੀ ਵਧੀਆ ਖੜੀ ਆ ਤਾਂ ਇਹ ਮਸ਼ੀਨ ਇਸ ਕਰਕੇ ਇਹ ਕਿਸਾਨਾਂ ਨੂੰ ਪੰਜਾਬ ਦੇਆਂ ਨੂੰ ਸਾਰਿਆਂ ਨੂੰ ਦਿਖਾਉਣ ਵਾਸਤੇ ਕਿ ਆਹ ਦੇਖੋ ਆਹ ਤਰੀਕਾ ਨ ਮਲਕਿ ਇਹਦੇ ਨਾਲ ਉਹ ਪਰਾਲੀ ਜਿਹਨੂੰ ਆਪਾਂ ਬਿਮਾਰੀ ਸਮਝਦਿਆਂ ਵਰਦਾਨ ਮੰਦੀ ਹੈ ਉਹ ਨਾਲੇ ਤਾਂ ਹਾਂਜੀ ਪਾਣੀ ਘਟ ਲਾਇਆ ਆਪਾਂ ਨਹੀਂ ਹਾਂ ਇਹ ਵੀਰ ਸਾਹਿਬ ਦੱਸਦੇ ਪਾਣੀ ਘਟ ਰਿਹਾ ਹੁਣ ਵੀਰ ਸਾਹਿਬ ਦੱਸਣਗੇ ਤੁਹਾਨੂੰ ਗੁਰਦਾਸਪੁਰ ਜ਼ਿਲ੍ਹੇ ਚ ਅਸੀਂ ਤਿੰਨ ਜਗ੍ਹਾ ਤੇ ਤਿੰਨ ਪਿੰਡਾਂ ਚ ਇਹ ਡਿਮੋਨਸਟ੍ਰੇਸ਼ਨ ਲਗਾਈ ਹੋਈ ਹੈ ਉਹਦੇ ਸਾਡੀ ਯੂਨੀਵਰਸਿਟੀ ਤੋਂ ਸਾਰੇ ਟੀਚਰ ਸਹਿਬਾਨ ਅਫਸਰ ਸਹਿਬਾਨ ਮੋਸਟਲੀ ਆਏ ਨੇ ਤੇ ਫੂਲਕਾ ਸਾਹਿਬ ਦਿੱਲੀ ਤੋਂ ਆਏ ਨੇ ਸਪੈਸ਼ਲੀ ਦੇਖਣ ਵਾਸਤੇ ਇਹਨੂੰ ਤੇ ਇਸੇ ਤਰ੍ਹਾਂ ਪੰਜਾਬ ਓਵਰ ਦਾ ਜਿਹੜਾ ਬੈਕ ਓਗ੍ਰਿਕਲਚਰ ਦਾ ਅਡਰ ਦੇ ਚੀਫ ਸਹਿਬਾਨ ਆਏ ਨੇ ਦਿਖਾਉਣਾ ਅਸੀਂ ਕੀ ਚਾਹੁੰ ਇਹਦੀ ਜਿਹੜੀ ਬਜਾਈ ਕੀਤੀ ਹੈ ਇੱਕ ਇਹੋ ਜੀ ਜਿਹੜੀ ਕੰਬਾਈਨ ਸੀ ਕੰਬਾਈਨ ਸਿਰਫ ਕਣਕ ਨੂੰ ਜਾਂ ਝੋਨੇ ਨੂੰ ਕੱਟਣ ਵਾਸਤੇ ਬਣਾਈ ਸੀ ਅਸੀਂ ਕੰਬਾਈਨ ਦੇ ਨਾਲ ਇੱਕ ਡ੍ਰਿਲ ਲਗਾਤੀ ਹੈ ਸੋ ਜਦੋਂ ਝੋਨਾ ਕੱਟਿਆ ਜਾਂਦਾ ਹੈਗਾ ਉਹਦੇ ਨਾਲ ਉਸੇ ਦਿਨ ਉਸੇ ਟਾਈਮ ਕਣਕ ਦੀ ਬਜਾਈ ਹੋ ਜਾਂਦੀ ਹੈ ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈਗਾ ਸਿਰਫ ਉਹਦੋਂ ਪਾਣੀ ਲਾਉਣੇ ਆ ਇੱਕ ਤਾਂ ਇਹ ਹੁੰਦਾ ਵੀ ਜੇ ਸਾਡੇ ਕਿਤੇ ਖਸਕੇ ਬਸਤੀ ਲੇਟ ਹੋ ਜਵੇ ਝੋਨਾ ਲੇਟ ਹੋ ਜਵੇ ਸਾਡਾ ਤੇ ਕਿਹੜਾ 15 20 ਦਿਨ ਬਜਾਈ ਉਹ ਲੇਟ ਹੋ ਜਾਂਦੀ ਹੈ ਅਸੀਂ ਇਹ ਕਹਦੇ ਸਾਇੰਸ ਦੇ ਵਿੱਚ ਜੇ ਇੱਕ ਹਫਤਾ ਵੀ ਸਾਡੀ ਕਣਕ ਦੀ ਬਜਾਈ ਲੇਟ ਹੋਦੀ ਹੈ ਡੇਢ ਕੁਆਟਰ ਝਾੜ ਦਾ ਉਦੋਂ ਹੀ ਘਟ ਜਾਂਦਾ ਹੁੰਦਾ ਸੋ ਇਹਦੇ ਨਾਲ ਉਹ ਡੇਢ ਕੁਆਟਰ ਝਾੜ ਨਹੀਂ ਘਟੂਗਾ ਲੇਟ ਨਹੀਂ ਹੁੰਦੀ ਹੈਗੀ ਦੂਜੀ ਇਹਦੇ ਨਾਲ ਜਿਹੜੀ ਅਸੀਂ ਬਾਅਦ ਦੇ ਵਿੱਚ ਫਿਰ ਟਰੈਕਟਰ ਚਲਾਉਣਾ ਸੀ ਬਹਾਈ ਕਰਾਉਣੀ ਸੀ ਫਿਰ ਬਜਾਈ ਕਰਨੀ ਸੀ ਪਾਣੀ ਲਾਉਣੀ ਸੀ ਉਹ ਸਾਰੇ ਬਚ ਗਏ ਆਪਣੇ ਇਹ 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 ਬੜਾ ਸੌਖਾ ਦੂਜੀ ਇਹਦੇ ਨਾਲ ਇੱਕ ਜਰਮੀਨੇਸ਼ਨ ਬਹੁਤ ਵਧੀਆ ਜਿੰਨਾ ਅਸੀਂ 20 ਪਾਇਆ ਹੁਣ ਤਾਂ 40 ਕਿਲੋ ਅਸੀਂ ਕਹਿੰਦੇ ਸੀ ਇਹਦੇ ਨਾਲ ਤਾਂ 35 ਕਿਲੋ ਪਾ ਕੇ ਵੀ ਬਹੁਤ ਵਧੀਆ ਕੜਖ ਹੋ ਜਾਂਦੀ ਹੈ ਤੇ ਇਹ ਇਕਦਮ ਉਗਿਆਉਂਦੀ ਕਿਉਂਕਿ ਸਰਫੇਸ ਤੇ ਹੀ ਪਈ ਹੈ ਦੂਜੇ ਤੇ ਤੀਜੇ ਦਿਨ ਅਸੀਂ ਦੇਖ ਲਏ ਕਣਕ ਉਗਣੀ ਸ਼ੁਰੂ ਹੋ ਗਈ ਹੈ ਤੇ ਇਹਦੀ ਜੜ ਬੜੀ ਮਜ਼ਬੂਤ ਹੁੰਦੀ ਹੈ ਇਹਨੂੰ ਡਿੱਗਣ ਨਹੀਂ ਦਿੰਦੀ ਇਹਠੋਂ ਖਾਦਾਂ ਵੀ ਬਹੁਤ ਚੁੱਕਦੀ ਹੈ ਉਹ ਤੇ ਇਹਦੀ ਗੁੱਲੀ ਡੰਡਾ ਜਾਂ ਹੋਰ ਨਦੀ ਨੇ ਇਹ ਚੁੱਕਦੇ ਤੇ ਉਹ ਆਮ ਫਾਰਮਰ ਇਹ ਕਹਿੰਦੇ ਨੇ ਮੈਂ ਵੀ ਬਹੁਤ ਥਿਲੇ ਜਾ ਕੇ ਵੇਖਿਆ ਕਿ ਸਾਡਾ ਇੱਕ ਪਾਣੀ ਜਿਹੜਾ ਸਾਡੇ ਪੰਜਾਬ ਦਾ ਪਾਣੀ ਬਹੁਤ ਨੀਚੇ ਜਾ ਰਿਹਾ ਇੱਕ ਪਾਣੀ ਸਾਡਾ ਕਣਕ ਦਾ ਇਹਦੇ ਨਾਲ ਬਚਦਾ ਹੈ ਜੇ ਪੰਜ ਪਾਣੀ ਜਿੱਥੇ ਲਾਦੇ ਚਾਰ ਹੀ ਲੱਗਦੇ ਨੇ ਸੋ ਸਾਡੇ ਪੰਜਾਬ ਦਾ ਇੱਕ ਪਾਣੀ ਵੀ ਵੱਜਵੇ ਨਾ ਤੇ ਸਾਡਾ ਪੰਜਾਬ ਦਾ ਜਿਹੜਾ ਹੈਠਾ ਲੈਵਲ ਜਾ ਰਿਹਾ ਉਹ ਬਹੁਤ ਬਚੂਆ ਸਾਰੇ ਪੰਜਾਬ ਦੇ ਵਿੱਚ ਕਿਉਂਕਿ ਅਸੀਂ ਕਣਕ 35 ਲੱਖ ਹੈਕਟੇਰ ਤੇ ਲਾਉਨੇ ਆ ਹੁਣ ਸੋ ਅਸੀਂ ਚਾਹੁੰਦੇ ਵੱਧ ਤੋਂ ਵੱਧ ਬਜਾਈ ਇਹਦੇ ਵਿੱਚ ਹੋਵੇ ਇਹ ਡਿੱਗਦੀ ਨਹੀਂ ਜਦੋਂ ਕਿ ਤੇ ਹਨੇਰੀ ਆਉਂਦੀ ਹੈ ਇਹ ਕਣਕ ਡਿੱਗਦੀ ਵੀ ਹੈ ਨਹੀਂ ਤੇ ਹੋਰ ਤਾਂ ਦਾਣੇ ਦੇ ਵਿੱਚ ਹੈਗੀ ਤੂੜੀ ਦੀ ਵੀ ਇੱਕ ਟਰਾਲੀ ਏਕੜ ਚੋਂ ਵੱਧ ਨਿਕਲਦੀ ਵੀ ਸੋ ਉਹ ਵੀ ਸਾਡੇ ਪਸ਼ੂਆਂ ਦੇ ਕੰਮ ਆਉਂਦੀ ਆ ਸੋ ਇਹ ਅੱਜ ਅਸੀਂ ਸਾਰੀ ਤਿੰਨੇ ਜਗ੍ਹਾ ਤੇ ਜਾ ਕੇ ਇਹ ਐਡਮਨਿਸਟ੍ਰੇਸ਼ਨ ਦਿਖਾ ਰਹੇ ਆ ਤੇ ਤਾਂ ਕਿ ਲੋਕ ਦੇਖ ਕੇ ਵਿਸ਼ਵਾਸ ਕਰ ਲੈਣ ਥੈਂਕ ਯੂ ਜੀ ਮੇਰਾ ਨਾਮ ਕਰਮਜੀਤ ਸਿੰਘ ਪਿੰਡ ਵਿਧੀਪੁਰ ਲਗਤਾਰੀਵਰ ਨਾਲ ਬਿਲੋਂਗ ਕਰਦਾ ਹਾਂ ਅੱਜ ਸਾਡੇ ਪਿੰਡ ਵਿਧੀਪੁਰ ਵਿਖੇ ਅ ਵੀਚੀ ਸਾਹਿਬ ਪੁਲਕਾ ਸਾਹਿਬ ਔਰ ਹੋਰ ਬਹੁਤ ਹੀ ਬਹਾਨਾ ਜੋਸ਼ਕ ਚੀਤਾਂ ਇੱਥੇ ਪਹੁੰਚੀ ਹੋਈਆਂ ਨੇ ਇਹ ਸਾਡੇ ਨਾਲ ਖੇਤਾਂ ਦਾ ਇੱਕ ਹੈਗਾ ਸੀ ਟਰੈਵਲ ਪਲਾਨ ਸੀ ਜਿਹਦੇ ਵਿੱਚ ਆਪਾਂ ਜੋ ਕਣਕ ਦੀ ਬਜਾਈ ਆ ਉਹਦੀ ਕਣਕ ਦੀ ਬਜਾਈ ਜਿਹੜੀ ਇੱਕ ਆਪਾਂ ਕੰਪੇਨ ਦੇ ਤੇ ਡ੍ਰਿਲ ਦੀ ਅਟੈਚਮੈਂਟ ਨਾਲ ਕਟਾਈ ਝੋਨੇ ਦੀ ਕਟਾਈ ਦੌਰਾਨ ਕੀਤੀ ਸੀ ਔਰ ਉਹ ਡੈਮੋ ਪਲਾਂਟ ਨੂੰ ਇਹ ਸਾਰੀ ਟੀਮ ਜੋ ਦੇਖਣ ਆਈ ਸੀ ਇਹਦਾ ਇਹ ਡੈਮੋ ਪਲਾਂਟ ਹੈ ਸਾਡਾ ਪੰਜਾਬ ਲੈਵਲ ਦਾ ਡੈਮੋ ਪਲਾਂਟ ਸੀ ਜਿਹਦੇ ਸਬੰਧ ਵਿੱਚ ਫੁਲਕਾ ਸਾਹਿਬ ਔਰ ਮੀਚੀ ਸਾਹਿਬ ਸਾਰੇ ਉਸ ਸੰਬੰਧ ਚ ਇੱਥੇ ਪਹੁੰਚੇ ਹੋਏ ਨੇ ਉਹ ਤਾਂ ਹੀ ਵਧੀਆ ਰਿਜ਼ਲਟ ਰਿਹਾ ਜੀ ਇਹ ਇਹਦੇ ਵਿੱਚ ਤੇ ਸਭ ਤੋਂ ਪਹਿਲਾਂ ਜੀ ਜਿਹੜੀ ਆਪਾਂ ਝੋਨੇ ਦੀ ਕਟਾਈ ਦੇ ਦੌਰਾਨ ਹੀ ਸਾਡੀ ਜਿਹੜੀ ਉਹ ਬਜਾਈ ਹੋ ਗਈ ਸੀ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਕਣਕ ਦੀ ਬਜਾਈ ਤੇ ਕੋਈ ਖਰਚਾ ਨਹੀਂ ਹੋਇਆ ਬਿਲਕੁਲ ਸਾਡੀ ਕਣਕ ਜੋ ਫ੍ਰੀ ਚ ਵੇਚੀ ਗਈ ਔਰ ਦੂਸਰੀ ਇਹਦੇ ਵਿੱਚ ਜਿਹੜੀ ਹੈਗੀ ਆ ਖਾਦ ਦੀ ਮਾਤਰਾ ਡੋਸ ਬਹੁਤ ਘੱਟ ਦਤੀ ਇਹਨੂੰ ਔਰ ਹੁਣ ਜੋ ਕਣਕ ਦਾ ਉਹਦਾ ਰਿਜ਼ਲਟ ਬਹੁਤ ਹੀ ਵਧੀਆ ਆਵਾ ਅੱਗੇ ਬਾਕੀ ਜਦੋਂ ਦੀ ਕਟਾਈ ਹੋ ਗਈ ਉਦੋਂ ਦਾ ਝਾੜ ਉਹਨਾਂ ਦਾ ਸਭ ਇੱਕ ਕਲਪਨ ਹੋ ਜਾਊਗਾ ਪਰ ਹੁਣ ਜੋ ਇਸ ਦੀ ਹੈਗੀ ਆ ਕਣਕ ਦੀ ਪੈਦਾਵਾਰ ਬਹੁਤ ਹੀ ਸ਼ਾਨਦਾਰ ਆਪੀਲ ਕਰੂੰਗਾ ਕਿ ਜਿੰਨਾ ਵਸਵਤ ਅਸੀਂ ਖਰਚਾ ਬਚਾ ਸਕਨੇ ਆ ਉਹ ਬਚਾਈਏ ਔਰ ਇਸ ਜਿੱਦਾਂ ਸਾਡੀ ਅਸੀਂ ਬਜਾਈ ਕੀਤੀ ਆ ਇਸ ਤਰੀਕੇ ਜਿਹੜੇ ਆ ਇਹ ਤਰੀਕੇ ਅਪਣਾ ਕੇ ਆਪਣਾ ਜੋ ਖਰਚਾ ਵਾ ਉਸ ਨੂੰ ਘਟਾਈਏ ਔਰ ਜਿਹੜਾ ਆਪਣਾ ਵਾਤਾਵਰਨ ਵਾ ਉਹਨੂੰ ਮਤਲਬ ਕਿ ਸਾਫ਼ ਰੱਖਣ ਦੇ ਵਿੱਚ ਜਿੰਨਾ ਸਾਡਾ ਵਸਦਾ ਜੋਦਨ ਪੈਂਦਾ ਪਾਈਏ ਆਪਾਂ ਔਰ ਆਪਣੇ ਆਉਣ ਵਾਲੇ ਟਾਈਮ ਵਿੱਚ ਆਪਣੇ ਪੰਜਾਬ ਨੂੰ ਵੀ ਬਿਲਕੁਲ ਵਧੀਆ ਖੁਸ਼ਹਾਲ ਤੰਦਰੁਸਤ ਬਣਾਈਏ ਜੀ